ਮੈਂ ਸਰ, ਆਪਣਾ ਨਾਮ ਦੱਸ ਕੇ ਅੱਜ ਕੀ ਖਾਣਾ ਵਾ?
ਅੱਜ ਮੈਂ ਪੰਜਾਬ ਰੋਡਵੇਜ਼ ਤੋਂ ਪ੍ਰਧਾਨ, ਅੰਮ੍ਰਿਤਸਰ 1 ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਸਾਡਾ ਧਰਨਾ ਲੱਗਿਆ ਜੀ, ਇਹ ਸਾਡੇ ਸਾਥੀ ਗੁਰਨੇਕ ਸਿੰਘ ਜੀ ਆ, PC 252 Amritsar 1 ਤੋਂ ਕੰਡਕਟਰ ਆ ਸਾਡਾ, ਜਿਹੜਾ ਕਿ ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ। ਆਪਰੇਟ ਹੋਣ ਤੋਂ ਪਹਿਲਾਂ ਹੀ ਇਹਨਾਂ ਇੱਕ ਇੰਜੈਕਸ਼ਨ ਲਾਇਆ ਬੇਹੋਸ਼ੀ ਦਾ, ਜਿਹਦੀ ਕਿ ਓਵਰਡੋਜ਼ ਹੋਣ ਕਾਰਨ ਕਿ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਵਾ ਉਹਦੀ ਸਾਨੂੰ ਲਾਸ਼ ਸੌਂਪੀ ਗਈ ਆ। ਤੇ ਅਸੀਂ ਸਿਰਫ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਇੱਕ ਇਨਸਾਫ ਦੀ ਮੰਗ ਕਰ ਰਹੇ ਹਾਂ ਕਿ ਨੌਜਵਾਨ 32 33 ਸਾਲਾਂ ਦਾ ਜਿਹੜਾ ਉਹ ਹਸਪੀਟਲ ਪਹੁੰਚਿਆ ਤੇ ਲਾਸ਼ ਬਣ ਕੇ ਜਿਹੜਾ ਉਹਨਾਂ ਨੇ ਬਾਹਰ ਕੱਢ ਦਿੱਤਾ।
ਤੇ ਹਸਪਤਾਲ ਵਾਲੇ ਕੀ ਕਹਿੰਦੇ ਜੀ ਇਹਨਾਂ ਦਾ ਕੋਈ ਗੱਲ?
ਹਸਪਤਾਲ ਦੇ ਤੇ ਨਾਲ ਪੁਲਿਸ ਪ੍ਰਸ਼ਾਸਨ, SHO ਜਿਹੜੇ ਆ ਉਹ ਵੀਰ ਨਾਲ ਲੱਗਿਆ ਆ ਪ੍ਰਸ਼ਾਸਨ ਦੀ ਗੱਲਬਾਤ ਚੱਲ ਰਹੀ ਆ। ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ, ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਲਾਸ਼ ਰੱਖ ਕੇ ਕਿਤੇ ਵੀ ਪ੍ਰੋਟੈਸਟ ਜਿਹੜਾ ਉਹ ਕਰਾਂਗੇ।
ਭਾਈ, ਕੀ ਨਾਮ ਤੁਹਾਡਾ, ਕੀ ਹੋਇਆ ਜੀ?
ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ, ਮੇਰਾ ਪੁੱਤ ਗੁਰਨੇਕ ਸਿੰਘ ਜੀ।
ਅੱਛਾ ਜੀ।
ਇਹ ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਇਆ। ਸਾਰੇ ਪਰੇਸ਼ਾਨ ਤੇ ਠੀਕ ਹੋਏ ਆ। ਅੰਦਰ ਖੜਿਆ, ਅੰਦਰ ਜਾ ਕੇ ਪਤਾ ਨਹੀਂ ਕਿਹੜਾ ਟੀਕਾ ਲਾ ਦਿੱਤਾ, ਤਾਂ ਉਸੇ ਵੇਲੇ ਪਤਾ ਇਹਦਾ ਬਲੱਡ ਵੱਧ ਗਿਆ ਜੀ। ਟੀਕਾ ਲਾ ਕੇ ਤੈਨੂੰ ਉਸ ਮਰ ਗਿਆ ਤੇ ਕਰਕੇ ਐਂਬੂਲੈਂਸ ਆਪਣੇ ਕੋਲ ਪਤਾ ਨਹੀਂ ਜ਼ਹਿਰ ਦਾ ਟੀਕਾ ਲਾਤਾ, ਕਿਹੜਾ ਲਾਤਾ, ਕਿਹੜਾ ਨਹੀਂ ਲਾਤਾ। ਤੇ ਉਸੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ, ਤੁਸੀਂ ਵੇਖੋ ਆਪੇ ਐਂਬੂਲੈਂਸ ਕਰਕੇ ਤੇ ਲੱਦ ਕੇ ਸਾਡੇ ਘਰ ਘਲਾ।
ਲਾ ਜਾਓ, ਲਾ ਜਾਓ, ਲਾ ਜਾਓ, ਲਾ ਜਾਓ।
ਇਹ ਘਰ ਭੇਜਦੀ ਲਾਸ਼ ਨੂੰ?
ਲਾਸ਼ ਘਰ ਭੇਜਤੀ ਜੀ ਉਸ।
ਇਹਦੇ ਚ ਅੱਛਾ ਜੀ।
15 ਮਿੰਟ ਨਹੀਂ ਕੋਨਾ ਆਪਣੇ ਰੱਖਿਆ ਹੋਇਆ ਸੀ ਵੀ 15 ਮਿੰਟ, ਅੱਧਾ ਘੰਟਾ ਵੇਖੀਏ, ਘੰਟਾ ਵੇਖੀਏ ਵੀ ਸ਼ਾਇਦ ਮੁੜ ਆਵੇ, ਟੀਕਾ ਲੱਗਾ ਜਾਂ ਕੀ ਲੱਗਾ। 2 ਘੰਟੇ ਰੱਖੋ ਇਹਨੂੰ ਵਿੱਚ ਮਸ਼ੀਨ 'ਚ, ਸ਼ਾਹ ਸਾਹਿਬ ਸ਼ਾਹ ਮੁੜ ਆਵੇ। ਤੁਹਾਨੇ 15 ਮਿੰਟ ਵੀ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਵਿੱਚ, ਜਾਂ ਮੇਰਾ ਪੁੱਤ ਤੁਹਾਂ ਤਾਂ ਉਸੇ ਵੇਲੇ ਮਾਰ ਕੇ ਮਰ ਗਿਆ, ਮਰਿਆ, ਮਰਿਆ, ਮਰਿਆ।
ਹੁਣ ਪ੍ਰਸ਼ਾਸਨ ਕੀ ਕਹਿੰਦਾ, ਤੁਹਾਡੀ ਕੀ ਮੰਗ ਹੈ?
ਸ਼ਾਸਨ ਆਣੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਸਾਡੇ ਪੁੱਤ ਦਾ ਬਣਦਾ ਇਨਸਾਫ ਮਿਲਣਾ ਚਾਹੀਦਾ।
ਬੱਚੇ ਛੋਟੇ ਆ?
ਬੱਚੇ ਛੋਟੇ ਆ। ਪਹਿਲਾਂ ਮੇਰਾ ਪੁੱਤ ਇੱਕ ਸਾਲ ਕੋ ਮਰਿਆ, ਉਹਦਾ ਮੁੰਡਾ ਨਿਕਾ ਉਹ ਪਾਲਣ ਡਿਆ, ਸਾਨੂੰ ਪਾਲਣ ਡਿਆ, ਆਪਣੇ ਬੱਚੇ ਪਾਲਣ ਡਿਆ। ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ?
ਕਿੱਥੇ, ਕਿਹੜਾ ਪਿੰਡ ਆਪਣੇ ਕਿੱਥੇ?
ਸਾਡਾ ਪਿੰਡ ਨੰਗਲੀ ਆ ਜੀ, ਨੰਗਲੀ ਭੱਠਾ।
ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ, ਜਿਹਦੀ ਉਮਰ ਕਰੀਬ 32-33 ਸਾਲ ਸੀ। ਉਹਦੀ ਨਿਰਮਾਣ ਹਸਪੀਟਲ ਦੇ ਵਿੱਚ ਜਿਹੜਾ ਵਾ ਮਤਲਬ ਜਿਵੇਂ ਕੋਈ ਆਪਣੀ ਕਿਸੇ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ, ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਊਗੀ। ਉਹਦੇ ਬਾਰੇ ਬਸ ਆ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੀ, ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਜੋ ਜੋ ਐਜ਼ ਪਰ ਲਾਅ ਬਣੇਗਾ ਜੀ, ਉਹਦੇ ਮੁਤਾਬਕ ਆਪਾਂ ਦੇਖਾਂਗੇ ਜੀ। ਬਸ ਜੀ ਉੱਥੇ ਇਹਨਾਂ ਦੇ ਸਟਾਫ ਤੋਂ ਪੁੱਛ ਪੜਤਾਲ ਕਰਦੇ ਆ ਜੀ ਕਿ ਕੀ ਗੱਲ ਹੋਈ ਆ। ਅਜੇ ਇਨੀਸ਼ੀਅਲ ਸਟੇਜ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਜਸਟ ਮੌਕੇ ਤੇ ਆਏ ਆ, ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲ ਮਾਮਲਾ ਹੈ ਆ, ਉਹਦੇ ਅਕੋਰਡਿੰਗ ਜੋ ਵੀ ਆ ਜੇ। ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ ਕਰਾਂਗੇ।